ਤੇ ਮੇਰੀ ਇਨਕੁਆਇਰੀ ਹੋ ਰਹੀ ਆ, ਜਿਹੜੇ ਬੰਦੇ ਤੇ ਕੋਈ ਐਲੀਗੇਸ਼ਨ ਨਹੀਂ, ਕੋਈ ਕੁਛ ਨਹੀਂ। ਮੈਂ ਆਪਦਾ ਘਰ ਬਣਾਇਆ, ਆਪਦੀ ਜ਼ਮੀਨ ਐਮਪੀ ਚੋਂ ਦੇ ਕੇ, ਉਹਦੇ ਚੋਂ ਮੈਂ ਆਪਦਾ ਬਿਜ਼ਨਸ ਕਰਦਾ। ਆਪਣੇ ਆਪ ਨੂੰ ਝਾਤੀ ਮਾਰੋ ਵੀ ਅਸੀਂ ਕਿਹੜੇ ਕੌਮ ਦੇ ਵਾਰਸ ਆ, ਅਸੀਂ ਕਿਸ ਕੌਮ ਨੂੰ ਬਿਲੋਂਗ ਕਰਦੇ ਹਾਂ। ਜੇ ਸਾਨੂੰ ਦਬਣ ਦਬਾਉਣ ਵਾਲੇ ਤੇ ਔਰੰਗਜ਼ੇਬ ਵਰਗੇ ਆ ਗਏ ਸੀ, ਉਹਨਾਂ ਤੋਂ ਨਹੀਂ ਦਬੇ। ਮੈਂ ਅਕਾਲੀ ਦਲ ਛੱਡਿਆ ਸੀ, ਮੈਂ ਕਦੀ ਸੁਖਬੀਰ ਬਾਦਲ ਨੂੰ ਗਲਤ ਨਹੀਂ ਬੋਲਿਆ। ਪਾਵਰਾਂ ਦੇ ਦਿਆਂਗੇ। ਮੈਂ ਨਾ ਕੋਈ ਗਲਤੀ ਕੀਤੀ ਆ ਤੇ ਨਾ ਮੈਂ ਕੋਈ ਪਾਵਰ ਦਾ ਭੁੱਖਾ। ਉਹਨਾਂ ਦਾ ਮੈਂ ਸਰਕਾਰ ਨੂੰ ਬੇਨਤੀ ਕੀਤੀ, ਸੀਐਮ ਸਾਹਿਬ ਨਾਲ ਵੀ ਗੱਲ ਕੀਤੀ, ਮੰਤਰੀ ਨਾਲ ਗੱਲ ਕੀਤੀ, ਸੈਕਟਰੀ ਨਾਲ ਗੱਲ ਕੀਤੀ, ਡੀਸੀ ਨਾਲ ਗੱਲ ਕੀਤੀ, ਏਡੀਸੀ ਨਾਲ ਗੱਲ ਕੀਤੀ, ਸਾਰੇ ਮਹਿਕਮੇ ਦੇ ਹਰ ਇੱਕ ਅਫਸਰ ਨਾਲ ਗੱਲ ਕੀਤੀ ਵੀ ਸੈਕਟਰੀਆਂ ਨੇ 25-25 ਹਜ਼ਾਰ ਰੁਪਈਆ ਕਰਕੇ 25,000 ਤੋਂ ਘੱਟ ਜਿਹੜਾ ਇਹਨਾਂ ਕੋਲ ਪਾਵਰ ਸੀ ਵੀ ਉਹਦੇ ਕਰਕੇ ਇੱਕ ਇੱਕ ਦਿਨ ਚ ਕਈ ਵਾਰ 10-10 ਵੀ ਇਹਨਾਂ ਨੇ 24,900, 24,700, 24,300, 24,200 ਦੇ ਹਿਸਾਬ ਨਾਲ ਪੈਸੇ ਕਢਾਏ। ਮੈਂ ਵਿਜੀਲੈਂਸ ਨੂੰ ਇਨਕੁਆਇਰੀ ਦਿੱਤੀ ਆ ਤੇ ਵਿਜੀਲੈਂਸ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਜਿਹੜੇ ਬੰਦੇ ਨੇ ਇੱਕ ਐਪਲੀਕੇਸ਼ਨ ਦਿੱਤੀ ਹੋਵੇ, ਉਹਦੇ ਤੇ ਕੋਈ ਐਮਐਲਏ ਨੇ ਇੱਕ ਆਪਦੇ ਲੈਟਰ ਪੈਡ ਤੇ ਲਿਖ ਕੇ ਦਿੱਤਾ ਹੋਵੇ ਤੇ ਵਿਜੀਲੈਂਸ ਆਰਾਮ ਨਾਲ ਬੈਠੀ ਹੋਵੇ, ਤੇ ਜਿਹੜਾ ਬੰਦੇ ਨੇ ਕਿਸੇ ਅਫਸਰ ਤੋਂ ਪੈਸਾ ਨਹੀਂ ਲਿਆ, ਕਿਸੇ ਦੂਸਰੇ ਪਬਲਿਕ ਮੈਨ ਤੋਂ ਪੈਸਾ ਨਹੀਂ ਲਿਆ, ਉਹਦੀਆਂ ਇਨਕੁਆਰੀਆਂ ਚੱਲਦੀਆਂ, ਜਾਣੀ ਕਿ ਮੇਰੀਆਂ, ਮੇਰੇ ਕੁੱਤੇ, ਮੇਰੀਆਂ ਘੋੜੀਆਂ ਜਿਹੜੀਆਂ ਕਿ 2006 ਤੋਂ ਅਸੀਂ ਰੱਖਦੇ ਹਾਂ ਤੇ ਉਦੋਂ ਵੀ ਪਹਿਲੋਂ ਦੇ ਬਚਪਨ ਤੋਂ ਮੇਰੇ ਕੋਲ ਘੋੜੀਆਂ ਰਹੀਆਂ। ਤੇ ਮੇਰੀ ਇਨਕੁਆਇਰੀ ਹੋ ਰਹੀ ਆ, ਜਿਹੜੇ ਬੰਦੇ ਤੇ ਕੋਈ ਐਲੀਗੇਸ਼ਨ ਨਹੀਂ, ਕੋਈ ਕੁਛ ਨਹੀਂ। ਮੈਂ ਆਪਦਾ ਘਰ ਬਣਾਇਆ, ਆਪਦੀ ਜ਼ਮੀਨ ਐਮਪੀ ਚੋਂ ਦੇ ਕੇ, ਉਹਦੇ ਚੋਂ ਮੈਂ ਆਪਦਾ ਬਿਜ਼ਨਸ ਕਰਦਾ, ਪ੍ਰਾਪਰਟੀ ਦਾ ਕੰਮ ਕਰਦਾ। ਉਹਦੇ ਚੋਂ 10 ਰੁਪਏ ਸਾਨੂੰ ਜਿਹੜੇ ਬਚਦੇ ਆ, ਉਹਦੇ 'ਚ ਅਸੀਂ ਆਪਦਾ ਕਾਰੋਬਾਰ ਚਲਾਉਂਦੇ ਆ। ਮੈਂ ਵਾਰ-ਵਾਰ ਇੱਕੋ ਗੱਲ ਕਰਦਾ ਰਿਹਾ ਵੀ ਸਰਕਾਰ ਨੂੰ ਵੀ, ਵਿਜੀਲੈਂਸ ਨੂੰ, ਮੈਂ ਐਸਐਸਪੀ ਨਾਲ ਵੀ ਗੱਲ ਕੀਤੀ ਸੀ ਵਿਜੀਲੈਂਸ ਨਾਲ, ਵੀ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ, ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਸੀਂ ਇਨਕੁਆਇਰੀ ਕਰਿਓ ਵੀ ਤੁਹਾਨੂੰ ਕੋਈ ਪਬਲਿਕ ਮੈਨ ਕਹਿ ਦੇ, ਤੁਹਾਨੂੰ ਕੋਈ ਅਫਸਰ ਕਹਿ ਦੇ ਵੀ ਸਾਡੇ ਤੋਂ ਪੈਸੇ ਲੈ, ਐਮਐਲਏ ਨੇ ਤੇ ਜਾਂ ਕਮਿਸ਼ਨ ਲੈਣੀ ਹੁੰਦੀ ਆ, ਜਾਂ ਪਬਲਿਕ ਤੋਂ ਪੈਸੇ ਲਊਗਾ ਜਾਂ ਅਫਸਰ ਤੋਂ ਪੈਸੇ ਲਊਗਾ, ਕਿਸੇ ਤੋਂ ਤਾਂ ਲਊਗਾ ਨਾ। ਵੀ ਕੋਈ ਤੁਹਾਨੂੰ ਕਹਿ ਦੇ harmeetsinghpathanmajra ਨੇ ਸਾਡੇ ਤੋਂ ਪੈਸੇ ਲੈ ਕੇ ਖਾਧੇ ਤੇ ਮੇਰੇ ਤੇ ਕਾਰਵਾਈ ਤੁਹਾਡਾ ਕਰਨਾ ਬਣਦਾ ਤੇ ਕਰਿਓ। ਪਰ ਮੈਂ ਆਪਦੀ ਪ੍ਰਾਪਰਟੀ ਦਾ ਕੰਮ ਕਰਾਂ ਜਾਂ ਮੈਂ ਆਪਦਾ ਬਿਜ਼ਨਸ ਕੋਈ ਕਰਾਂ, ਉਹਦੇ ਮੈਨੂੰ ਕੋਈ 10 ਰੁਪਏ ਬਣਦੇ ਆ, ਉਹਦੀ ਇਨਕੁਆਇਰੀਆਂ ਕਰਕੇ ਮੇਰੇ ਤੇ ਕੋਈ ਕਾਰਵਾਈ ਕਰਨੀ, ਉਹ ਤੁਹਾਨੂੰ ਸ਼ੋਭਾ ਦਿੰਦਾ ਜਾਂ ਤੁਹਾਨੂੰ ਚੰਗਾ ਲੱਗਦਾ ਸਰਕਾਰ ਦੇ ਕਹਿਣ ਤੋਂ, ਮੇਰੇ ਤੇ ਕਰ ਦਿਓ ਕਾਰਵਾਈ। ਜਿੱਥੇ ਮੈਂ ਇੰਨਾ ਭੁਗਤਾ, ਮੈਂ ਵੀ ਭੁਗਤ ਲੂੰਗਾ। ਪਰ ਜਦੋਂ ਬੰਦਾ ਕੋਈ ਸੱਚਾ ਹੁੰਦਾ ਨਾ, ਉਹਦੇ ਤੇ ਗੱਲ ਵਾਰ-ਵਾਰ ਤਾਂ ਹੀ ਕਰਦਾ ਹੁੰਦਾ। ਮੈਂ ਅੱਜ ਤੱਕ ਕਦੀ ਵੀ ਕਿਸੇ ਦੇ ਬੱਚੇ ਤੇ ਕੋਈ ਪਰਚਾ ਦਰਜ ਨਹੀਂ ਕਰਵਾਇਆ, ਨਾ ਮੈਂ ਕਿਸੇ ਨਾਲ ਧੱਕਾ ਕੀਤਾ। ਜਿਨ੍ਹਾਂ ਨੂੰ ਸ਼ੱਕ ਸੀ, ਮੈਂ ਹੁਣ ਆਲਮੋਸਟ ਸਗੋਂ ਜ਼ਿਆਦਾ ਵਿਹਲਾ ਰਿਹਾ ਤੇ ਮੈਂ ਜਿੰਨਾ ਇੰਨਾ ਮੈਂ ਸ਼ਾਇਦ ਐਮਐਲਏ ਬਣ ਕੇ ਪਹਿਲੋਂ ਸਰਕਾਰ ਦੇ ਵਿੱਚ ਰਹਿ ਕੇ ਟੱਚ ਨਹੀਂ ਰਿਹਾ ਲੋਕਾਂ ਨਾਲ ਜਿੰਨਾ ਮੈਂ ਹੁਣ ਵਿਹਲਾ ਹੋ ਕੇ ਟੱਚ ਰਿਹਾ ਤੇ ਲੋਕਾਂ ਦੇ ਨਾਲ ਮੇਰੀ ਗੱਲਬਾਤ ਹੋਈ ਆ। ਲੋਕ ਇੱਕ ਚੀਜ਼ ਦਾ ਰੋਸ ਕਰਦੇ ਸੀ ਵੀ ਐਮਐਲਏ ਸਾਹਿਬ, ਬਾਕੀ ਸਾਰਾ ਕੁਝ ਠੀਕ ਸੀ, ਵੀ ਤੁਸੀਂ ਜਿਹੜੀ ਕੋਈ ਗਲਤੀ ਹੁੰਦੀ ਸੀ ਸਾਡੇ ਮੂੰਹ ਤੇ ਸਾਨੂੰ ਮਾਂ ਭੈਣ ਕਈ ਵਾਰ ਕਰ ਦਿੰਦੇ ਸੀ। ਚਲੋ ਮੈਂ ਉਹ ਤੁਹਾਡੇ ਤੋਂ ਮਾਫੀ ਮੰਗਦਾ ਭਰਾਵਾਂ ਤੋਂ ਵੀ ਕਿਸੇ ਨੂੰ ਗਲਤ ਵੀ ਬੋਲਿਆ ਜਾਂਦਾ ਜਦੋਂ ਆਪਾਂ ਕੰਮ ਕਰਦੇ ਹਾਂ, ਜੇ ਕੋਈ ਚੰਗਾ ਕਰਦੇ ਹਾਂ ਤੇ ਕੋਈ ਆਪਣੇ ਤੋਂ ਕੋਈ ਗਲਤ ਗੱਲ ਵੀ ਹੋ ਸਕਦੀ ਹੈ। ਤੇ ਕੋਈ ਗੱਲ ਨਹੀਂ, ਇਹ ਜਿਹੜੀਆਂ ਚੀਜ਼ਾਂ ਦਾ ਲਾਂਭਾ ਤੁਸੀਂ ਦਿੰਦੇ ਹੋ, ਮੈਂ ਸਿਰ ਮੱਥੇ, ਮੈਂ ਤੋਂ ਕੋਈ ਡਿਨਾਈ ਨਹੀਂ ਕਰਦਾ। ਤੇ ਪਰ ਸਾਫ਼ ਆ ਮੈਂ, ਜੇ ਮੈਂ ਕੌੜਾ ਨਾ ਤੇ ਪਰ ਮੈਂ ਸਾਫ਼ ਆ। ਮੈਂ ਤੁਹਾਡੇ ਨਾਲ ਕਦੀ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਜੇ ਮੈਂ ਕਿਸੇ ਨੂੰ ਮਾੜਾ ਚੰਗਾ ਬੋਲਿਆ, ਆਪਣਾ ਸਮਝ ਕੇ ਬੋਲਿਆ। ਜੇ ਉਹਦੇ 'ਚ ਤੁਸੀਂ ਆਪ ਵੀ ਸੋਚੋ, ਜੇ ਮੈਂ ਤੁਹਾਨੂੰ ਬੋਲਿਆ ਤੇ ਉਸ 'ਚ ਤੁਹਾਡੀ ਵੀ ਕਿਤੇ ਨਾ ਕਿਤੇ ਗਲਤੀ ਹੋਊਗੀ। ਚਲੋ ਤੁਹਾਡੀ ਗਲਤੀ ਹੈ, ਮੈਂ ਤਾਂ ਵੀ ਤੁਹਾਡੇ ਤੋਂ ਸਾਰਿਆਂ ਤੋਂ, ਜਿੰਨੇ ਸਰਪੰਚ ਸਾਹਿਬਾਨ ਜਾਂ ਜਿੰਨੇ ਤੁਸੀਂ ਪਬਲਿਕ ਹੋ, ਮੈਂ ਤੁਹਾਡੇ ਤੋਂ ਇਸ ਚੀਜ਼ ਦੀ ਮਾਫੀ ਮੰਗਦਾ ਵੀ ਜੇ ਤੁਹਾਨੂੰ ਕਈ ਵਾਰ ਮੇਰੇ ਲਫ਼ਜ਼ ਜਿਹੜੇ ਉਹ ਚੰਗੇ ਨਹੀਂ ਲੱਗੇ ਤੇ ਕੋਈ ਗੱਲ ਨਹੀਂ, ਤੁਹਾਨੂੰ ਮੈਂ ਗਾਂਹ ਤੋਂ ਇਸ ਚੀਜ਼ ਦਾ ਮੌਕਾ ਨਹੀਂ ਦਿੰਦਾ ਵੀ ਤੁਹਾਨੂੰ ਲੱਗਦਾ ਵੀ ਸ਼ਾਇਦ ਸਾਨੂੰ ਕਈ ਵਾਰ ਕਿਤੇ ਕੌੜਾਪਨ ਨਾਲ ਬੋਲਿਆ ਗਿਆ, ਤੇ ਮੈਂ ਕੋਸ਼ਿਸ਼ ਕਰੂੰਗਾ ਆਪਣੇ ਆਪ ਨੂੰ ਹੋਰ ਚੇਂਜ ਕਰਨ ਦੀ। ਬਾਕੀ ਮੈਂ ਬੜਾ ਤਕਰੀਬਨ ਆਪਣੇ ਆਪ ਨੂੰ ਕਹਿੰਦਾ 70% ਚੇਂਜ ਕੀਤਾ ਆਪਦੇ ਫਾਦਰ ਤੋਂ ਬਾਅਦ। ਲੜਾਈਆਂ ਝਗੜਿਆਂ ਵਾਲਾ ਸੁਭਾਅ ਸੀ ਤੇ ਹੌਲੀ ਹੌਲੀ ਜਦੋਂ ਬੰਦਾ ਚੇਂਜ ਹੁੰਦਾ ਹੁੰਦਾ, ਚਲੋ ਹੁੰਦਾ ਹੌਲੀ ਹੌਲੀ। ਹੁਣ ਮੈਂ ਗੱਲ ਕਰਨੀ ਚਾਹੁੰਦਾ ਆਪਦੇ ਹਲਕੇ ਦੇ ਹਲਕਾ ਇੰਚਾਰਜ ਰਣਜੋਤ ਸਿੰਘ ਹੜਾਣਾ ਵਾਸਤੇ। ਰਣਜੋਤ ਸਿੰਘ, ਸਿਆਸਤ ਕਰਨਾ ਤੇਰਾ ਫਰਜ਼ ਬਣਦਾ, ਤੂੰ ਬੜੇ ਦਿਨਾਂ ਦਾ ਚਾਹਵਾਨ ਆ ਵੀ ਮੈਂ ਆਪਣੇ ਹਲਕੇ ਦੀ ਸੇਵਾ ਕਰਾਂ। ਚਲੋ ਮੈਨੂੰ ਵੀ ਨਹੀਂ ਪਤਾ ਵੀ ਇਹ ਮੇਰੇ ਨਾਲ ਕੁਛ ਹੋਣਾ ਤੇ ਇੱਕੋ ਦਮ ਮੇਰਾ ਇਹ ਚੱਕਰ ਪੈਣਾ, ਤੈਨੂੰ ਇਹ ਪਤਾ ਨਹੀਂ ਸੀ ਵੀ ਏਡੀ ਛੇਤੀ ਤੈਨੂੰ ਇਹ ਹਲਕਾ ਇੰਚਾਰਜ ਲੱਗ ਜਾਣਾ। ਇਹ ਰੱਬ ਦੀ ਕਰਨੀ ਹੈ, ਕੋਈ ਪਤਾ ਨਹੀਂ ਕੱਲ੍ਹ ਨੂੰ ਤੇਰੇ ਤੇ ਕੀ ਵਿਪਤਾ ਪੈ ਜਾਣੀ ਆ ਤੇ ਕੀ ਹੋ ਜਾਣਾ। ਉਸ ਚੀਜ਼ ਨੂੰ ਦਿਮਾਗ 'ਚ ਰੱਖ ਕੇ ਚੱਲੀਂ। ਮੈਨੂੰ ਵੀ ਨਹੀਂ ਇਹ ਪਤਾ ਵੀ ਮੇਰੇ ਨਾਲ ਹਰ ਸਰਕਾਰ ਨੇ ਆਹ ਕੁਛ ਕਰਨਾ। ਹਾਂ, ਹੁਣ ਮੈਨੂੰ ਕਈ ਚੀਜ਼ਾਂ ਸੋਚਣ ਨੂੰ ਜਾਂ ਗੱਲਾਂ ਸੁਣਨ ਨੂੰ ਮਿਲਦੀਆਂ, ਉਹ ਮੈਂ ਬਾਅਦ 'ਚ ਦੱਸਦਾ ਤੁਹਾਨੂੰ। ਤੁਸੀਂ ਜਿਹੜਾ ਕੋਈ ਮੇਰੀ ਸ਼ੇਅਰ ਕਰਦਾ ਵੀਡੀਓ, ਉਹਦੇ ਤੇ ਪਰਚਾ, ਉਹਨੂੰ ਦਬਕਾਉਂਦੇ ਹੋ, ਫੋਨ ਕਰਦੇ ਹੋ, ਤੂੰ ਬੰਦੇ ਰੱਖੇ ਜਿਹੜੇ ਤੇ ਬਈ ਉਹਨਾਂ ਤੇ ਪ੍ਰੈਸ਼ਰ ਪਾਉਂਦੇ ਹੋ, ਇਸ ਤਰ੍ਹਾਂ ਸੱਚਾਈ ਨਹੀਂ ਨਿਕਲਣੀ। ਅੱਜ ਤੂੰ ਕਰ ਲਏਗਾ, ਠੀਕ ਆ, ਤੇਰੇ ਕੋਲ ਹੈਗੇ ਆ 2-4 ਮਹੀਨੇ, ਤੂੰ ਕਰ ਸਕਦਾ, ਪਾਵਰ ਮਿਸਯੂਜ਼ ਕਰ ਸਕਦਾ ਤੂੰ, ਤੇਰੇ ਕੋਲ ਪਾਵਰ ਆ, ਪਰ ਇਸ ਤਰ੍ਹਾਂ ਰਿਜ਼ਲਟ ਨਹੀਂ ਨਿਕਲਦੇ ਹੁੰਦੇ। ਰਿਜ਼ਲਟ ਨਿਕਲਦੇ ਰਿਲੈਕਸ ਕੀਤਾ ਲੋਕਾਂ ਨੂੰ ਵੀ ਤੇਰੀਆਂ ਫੋਟੋਆਂ ਜਾਂ ਤੇਰੇ ਲਾਈਵ ਨੂੰ ਸ਼ੇਅਰ ਕਿੰਨੇ ਕਰਦੇ ਆ, ਥੱਲੇ ਕਮੈਂਟ ਪੜ੍ਹਿਆ ਕਰੋ। ਮੈਂ ਜੇ 2 ਨੰਬਰ ਦੇ ਇਹਨਾਂ ਨੂੰ ਫੋਲੋਅਰ ਬਣਾਉਣੇ ਹੋਣ ਤੇ ਮੈਂ ਵੀ ਲੱਖਾਂ ਮਿਲੀਅਨਾਂ ਦੇ ਹਿਸਾਬ ਨਾਲ ਜਾਂ ਲੱਖਾਂ ਫੋਲੋਅਰ ਬਣਾ ਸਕਦਾ, ਪਰ ਮੈਂ ਜਿੰਨੇ ਵੀ ਮੇਰੇ ਫੋਲੋਅਰ ਆ, ਮੈਂ ਉਹਨਾਂ ਦਾ ਧੰਨਵਾਦੀ ਆ ਵੀ ਉਹ ਸਾਰੇ ਜੈਨੂਅਨ ਨੇ, ਓਰੀਜਨਲ ਨੇ, ਤੇ ਮੈਂ ਕਦੀ ਪੈਸੇ ਦੇ ਕੇ ਫੋਲੋਅਰ ਨਹੀਂ ਬਣਾਏ।
ਤੁਸੀਂ ਮੇਰੇ ਕਮੈਂਟ ਪੜ੍ਹ ਲਿਆ ਕਰੋ ਥੱਲੇ ਸੱਜਣਾ ਮਿੱਤਰਾਂ ਦੇ, ਤੇ ਜਾਂ ਆਪਣੇ ਵੇਖ ਲਿਆ ਕਰੋ ਥੱਲੇ। ਜੇ ਤੁਸੀਂ ਸ਼ਾਇਦ ਲੋਕਾਂ ਨੂੰ ਨਾ ਡਰਾਓ ਤੇ ਇਹ ਜਿਹੜੀ 28-30 ਹਜ਼ਾਰ, ਮੇਰਾ ਹੁਣ ਦੂਜਾ ਪੇਜ 5000 ਤੋਂ ਚਲ ਗਿਆ, ਸ਼ਾਇਦ ਇਹ ਲੱਖਾਂ 'ਚ ਚਲ ਜਾਂਦਾ ਹੁਣ। ਤੇ ਲੋਕਾਂ ਨੂੰ ਵੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਕਿਹੜੀ ਤੁਸੀਂ ਧਰਤੀ ਤੇ ਜਨਮ ਲਿਆ ਪੰਜਾਬ ਦੀ, ਤੇ ਤੁਸੀਂ ਇਹਨਾਂ ਛੋਟੀਆਂ ਧਮਕੀਆਂ ਤੋਂ ਡਰ ਕੇ ਵੀ ਫੋਲੋ ਨਹੀਂ ਕਰਦੇ ਜਾਂ ਤੁਸੀਂ ਸ਼ੇਅਰ ਨਹੀਂ ਕਰਦੇ ਜਾਂ ਤੁਸੀਂ ਕਮੈਂਟ ਨਹੀਂ ਕਰਦੇ। ਆਪਣੇ ਆਪ ਨੂੰ ਝਾਤੀ ਮਾਰੋ ਵੀ ਅਸੀਂ ਕਿਹੜੇ ਕੌਮ ਦੇ ਵਾਰਸ ਹਾਂ, ਅਸੀਂ ਕਿਸ ਕੌਮ ਨੂੰ ਬਿਲੋਂਗ ਕਰਦੇ ਹਾਂ। ਜੇ ਸਾਨੂੰ ਦਬਣ ਦਬਾਉਣ ਵਾਲੇ ਤੇ ਔਰੰਗਜ਼ੇਬ ਵਰਗੇ ਆ ਗਏ ਸੀ, ਉਹਨਾਂ ਤੋਂ ਨਹੀਂ ਦਬੇ, ਤੇ ਆਪਣਾ ਅਸੀਂ ਛੋਟੀਆਂ ਸਰਕਾਰਾਂ ਦੇ ਸਿਸਟਮਾਂ 'ਚ ਜੇ ਦਬਣ ਲੱਗ ਪਏ ਜਾਂ ਅਸੀਂ ਲਾਲਚਾਂ 'ਚ ਆ ਕੇ ਆਪਣਾ ਕੋਈ ਕੰਮ ਕੀਤੇ, ਤੇ ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਅਸੀਂ ਕਾਮਯਾਬ ਹੋਵਾਂਗੇ ਲਾਈਫ ਦੇ ਵਿੱਚ। ਤੇ ਜਿਹੜੇ ਅੱਜ ਮੇਰੇ ਸੱਜਣ ਜਿਵੇਂ ਕਹਿੰਦੇ, ਮੈਂ ਨਾ ਜਦੋਂ ਕੋਈ ਸਿਸਟਮ ਤੁਹਾਡੇ ਤੇ ਬੋਝ ਪੈਂਦਾ ਜਾਂ ਤੁਹਾਡੇ ਤੇ ਕੋਈ ਚੱਕਰ ਪੈਂਦਾ, ਉਹ ਤੁਹਾਨੂੰ ਬੋਲ ਲੋਕਾਂ ਦੇ ਯਾਰ ਉਹਦੇ ਗਾਣਿਆਂ ਦੇ ਵੀ, ਤੇ ਜਿਹੜੇ ਲੋਕ ਬੋਲਦੇ ਆ ਵੀ ਭੀੜ ਜਿੰਨੀ ਮਰਜ਼ੀ ਇਕੱਠੀ ਕਰ ਲਓ, ਸੱਜਣ ਉਹੀ ਹੁੰਦਾ ਜਿਹੜਾ ਤੁਹਾਡੇ ਔਖੇ ਟਾਈਮ ਕੰਮ ਆਵੇ। ਤੇ ਲਾਲਚ ਦੇ ਕੇ, ਲਾਲਚ ਲੈ ਕੇ ਅੱਜ ਜਿਹੜੇ ਬੰਦੇ ਕਈ ਉਧਰ ਚਲ ਗਏ ਆ, ਮੈਂ ਉਹਨਾਂ ਨੂੰ ਸ਼ੁਭਕਾਮਨਾ ਦਿੰਦਾ। ਜੇ ਤੁਹਾਡਾ ਕੰਮ ਬਣਦਾ, ਕਿਸੇ ਨੂੰ ਕੋਈ ਪਦਵੀ ਮਿਲਦੀ ਆ ਤੇ ਉਹ ਤੁਹਾਨੂੰ ਲੈ ਲੈਣੀ ਚਾਹੀਦੀ ਆ, ਪਰ ਸੱਜਣਤਾ ਹੀ ਉਹ ਹੁੰਦੀ ਆ ਵੀ ਗੱਲ ਜੈਨੂਅਨ ਕਰੋ। ਮੈਂ ਅਕਾਲੀ ਦਲ ਛੱਡਿਆ ਸੀ, ਮੈਂ ਕਦੀ ਸੁਖਬੀਰ ਬਾਦਲ ਨੂੰ ਗਲਤ ਨਹੀਂ ਬੋਲਿਆ। ਮੈਨੂੰ ਜਿੱਦਣ ਪਹਿਲੀ ਵਾਰੀ ਮੈਂ ਜੁਆਇਨ ਕੀਤਾ ਸੀ, ਮੈਨੂੰ ਉਦਣ ਵੀ ਕਿਹਾ ਗਿਆ ਵੀ ਮੇਰੇ ਮੂੰਹ ਚੋਂ ਦੋ ਤਿੰਨ ਵਾਰੀ ਸੁਖਬੀਰ ਜੀ, ਸੁਖਬੀਰ ਜੀ ਨਿਕਲੀ, ਤੇ ਮੈਨੂੰ ਸਿਸੋਦੀਆ ਸਾਹਿਬ ਨੇ ਕਿਹਾ ਸੀ ਵੀ ਅਜੇ ਵੀ ਸੁਖਬੀਰ ਜੀ, ਸੁਖਬੀਰ ਜੀ ਕਰਦਾ। ਤੇ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਉਹਨੇ ਮੈਨੂੰ ਟਿਕਟ ਕਿਉਂ ਨਹੀਂ ਦਿੱਤੀ ਮੈਨੂੰ ਪਤਾ ਨਹੀਂ, ਪਰ ਮੈਂ ਉਹਦਾ ਸਤਿਕਾਰ ਕਰਦਾ, ਸਤਿਕਾਰ ਕਰਦਾ ਰਹੂੰਗਾ। ਵੀ ਉਸ ਬੰਦੇ ਦੀ ਬਦੌਲਤ ਹੀ ਅੱਜ ਮੈਂ ਤੁਹਾਡੇ ਕੋਲ ਬੈਠਾ, ਉਸ ਬੰਦੇ ਦੀ ਬਦੌਲਤ ਹੀ ਅੱਜ ਮੈਨੂੰ ਜਿਹੜੀਆਂ ਵੋਟਾਂ ਪਈਆਂ, ਉਸ ਬੰਦੇ ਦੀ ਬਦੌਲਤ ਹੀ ਪਈਆਂ। ਮੈਂ ਉਹ ਸ਼ਖਸ ਨਹੀਂ ਵੀ ਜੇ ਕਿਸੇ ਨੂੰ ਛੱਡ ਕੇ ਜਾਣਾ ਤੇ ਮੈਂ ਉਹਦੀ ਬਦਨਾਮੀ ਕਰਾਂ। ਕੱਲ੍ਹ ਕੋਈ ਬੰਦਾ ਮੈਨੂੰ ਕਹਿ ਰਿਹਾ ਸੀ ਵੀ ਮੈਨੂੰ ਪਤਾ ਲੱਗਾ ਵੀ ਤੁਸੀਂ ਪੈਸੇ ਦੇ ਦੇ ਕੇ ਟਿਕਟਾਂ ਲਈਆਂ। ਮੈਂ ਅੱਜ ਪਾਰਟੀ ਦੇ ਵਿੱਚ ਨਹੀਂ ਹੈਗਾ ਲਾ ਲਓ, ਜਾਂ ਮੈਂ ਇਹਨਾਂ ਨੂੰ ਕੱਲ੍ਹ ਨੂੰ ਛੱਡ ਦੂੰਗਾ। ਜਿਹੜੀ ਸੱਚਾਈ ਆ ਉਹ ਤੋਂ ਮੈਂ ਕਦੀ, ਚਾਹੇ ਉਹ ਕੋਈ ਮੇਰਾ ਦੁਸ਼ਮਣ ਹੈ ਚਾਹੇ ਮੇਰਾ ਸੱਜਣ ਹੈ, ਮੈਂ ਉਹਨੂੰ ਉਹ ਗਲਤ ਨਹੀਂ ਕਦੀ ਕਿਹਾ। ਜਿਹੜੇ ਕੋਈ ਚੰਗੇ ਕੰਮ ਉਹ ਚੰਗੇ ਕਹਿਣਾ ਤੇ ਜਿਹੜੇ ਗਲਤ ਉਹਨਾਂ ਨੂੰ ਮੈਂ ਗਲਤ ਕਹਿਣਾ। ਵੀ ਸਾਡੇ ਤੋਂ 1 ਰੁਪਈਆ ਵੀ ਨਹੀਂ ਲਿਆ ਗਿਆ, ਸਾਨੂੰ ਫ੍ਰੀ ਟਿਕਟਾਂ ਸੰਦੀਪ ਪਾਠਕ ਨੇ ਦਿੱਤੀਆਂ, ਕੇਜਰੀਵਾਲ ਨੇ ਦਿੱਤੀਆਂ, ਭਗਵੰਤ ਮਾਨ ਨੇ ਦਿੱਤੀਆਂ। ਅਸੀਂ ਇਲੈਕਸ਼ਨ ਲੜੇ, ਤੁਸੀਂ ਲੋਕਾਂ ਨੇ, ਹਲਕਾ ਸਨੌਰ ਵਾਲਿਆਂ ਨੇ ਚੰਗੀ ਵੋਟ ਤੇ ਮੈਨੂੰ ਜਿਤਾਇਆ, ਮੈਂ ਤੁਹਾਡਾ ਧੰਨਵਾਦੀ ਹਾਂ। ਤੁਹਾਡੀ ਲੜਾਈ ਲੜ ਕੇ ਮੈਂ ਅੱਜ ਜੇ ਕੋਈ ਮੇਰੇ ਤੇ ਕੋਈ ਪਰਚਾ ਪਿਆ ਜਾਂ ਮੈਂ ਬਾਹਰ ਬੈਠਾ, ਤੁਹਾਡੀ ਲੜਾਈ ਕਰਕੇ ਬੈਠਾ, ਤੇ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਬਈ ਮੈਂ ਤੁਹਾਡੀ ਲੜਾਈ ਲੜਦਾ ਇੱਥੇ, ਤੇ ਮੇਰੇ ਤੇ ਕੋਈ ਦਿੱਕਤ ਵੀ ਆਈ ਆ ਤੇ ਮੈਂ ਉਹ ਮੈਂ ਭੁਗਤ ਲੂੰਗਾ, ਨੋ ਪ੍ਰੋਬਲਮ। ਮੈਂ ਪਰ ਆਪਣੇ ਹਲਕੇ ਦੀ ਗੱਲ ਕਰਨੋਂ ਨਹੀਂ ਹਟਦਾ। ਉਸ ਤੋਂ ਬਾਅਦ ਮੈਨੂੰ ਮੈਸੇਜ ਵੀ ਆਏ ਵੀ ਜੇ ਤੂੰ ਕੋਈ ਸੌਰੀ ਫੀਲ ਕਰ ਲੈਣਾ ਤੇ ਅਸੀਂ ਤੈਨੂੰ ਦੁਬਾਰਾ ਪਾਵਰਾਂ ਦੇ ਦਿਆਂਗੇ। ਮੈਂ ਨਾ ਕੋਈ ਗਲਤੀ ਕੀਤੀ ਆ ਤੇ ਨਾ ਮੈਂ ਕੋਈ ਪਾਵਰ ਦਾ ਭੁੱਖਾ। ਜੇ ਮੈਂ ਪਾਵਰ ਦਾ ਭੁੱਖਾ ਹੁੰਦਾ ਤੇ ਜਿਵੇਂ ਦੂਜੇ ਅੱਖਾਂ ਮੀਟ ਕੇ ਬੈਠੇ, ਮੈਂ ਵੀ ਬੈਠਾ ਰਹਿ ਸਕਦਾ। ਪਰ ਮੈਂ ਇਸ ਚੀਜ਼ ਨੂੰ ਫੀਲ ਕੀਤਾ ਵੀ ਲੋਕਾਂ ਨੇ ਜਦੋਂ ਪਾਣੀ ਆਇਆ, ਮੇਰੇ ਨਾਲ ਸਵਾਲ ਕੀਤੇ ਵੀ ਤੂੰ ਕਹਿੰਦਾ ਸਾਂ ਵੀ ਬਾਹਰਲੇ ਭਜਾਓ, ਹਲਕਾ ਬਚਾਓ, ਵੀ ਮੈਂ ਵੀ ਚੁੱਪ ਕਰਕੇ ਬਹਿ ਸਕਦਾ ਸੀ। ਇਹਨਾਂ ਐਮਐਲਏਆਂ ਨੂੰ, ਇਹਨਾਂ ਮੰਤਰੀਆਂ ਨੂੰ ਮੇਰੀ ਜ਼ਿਆਦਾ ਚੱਲਦੀ ਸੀ। ਜੇ ਮੈਂ ਸਿਆਸਤ ਦਾ ਭੁੱਖਾ ਹੁੰਦਾ ਤੇ ਮੈਂ ਵੀ ਚੁੱਪ ਕਰਕੇ ਆਪਣਾ ਟਾਈਮ ਟਪਾ ਸਕਦਾ ਸਾਂ। ਜਿਹੜੇ ਅੱਜ ਮੇਰੇ ਬੰਦਿਆਂ ਨੂੰ ਜਾਂ ਮੇਰੇ ਸਰਪੰਚਾਂ ਨੂੰ, ਮੇਰੇ ਭਰਾ ਨੂੰ, ਮੇਰੇ ਭੂਆ ਦੇ ਮੁੰਡੇ ਨੂੰ, ਸਾਡੇ ਭਣਵਈਏ ਨੂੰ, ਜਿੰਨੇ ਵੀ ਮੇਰੇ ਰਿਸ਼ਤੇਦਾਰ ਸਰਪੰਚ ਆ, ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੈਕਟਰੀ ਵੱਲੋਂ, ਬੀਡੀਓ ਵੱਲੋਂ ਤੇ ਇਹਦੇ ਹੜਾਣੇ ਵੱਲੋਂ ਵੀ ਜਾਂ ਮੈਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਜਾਣ ਤੇ ਜਾਂ ਮੈਂ ਪ੍ਰਬੰਧਕ ਲਾ ਦੂੰਗਾ। ਪ੍ਰਬੰਧਕ ਲਾ ਦੇਗਾ, ਚਾਰਾਂ ਦਿਨਾਂ ਨਾਲ ਕੀ ਬਣਾ ਲੇਗਾ ਤੂੰ? ਕੋਈ 10 ਰੁਪਈਏ ਕਿਸੇ ਨੂੰ ਦੇ ਤੇ ਪ੍ਰਬੰਧਕ ਲਾਉਂਦਾ ਵੀ ਤੂੰ ਚੰਗਾ ਲੱਗਦਾ ਵੀ ਮੈਂ ਆਹ ਪੈਸੇ ਦਿੱਤੇ ਆ, ਉਹ ਮੈਂ ਕੰਮ ਕਰਾਉਣਾ। ਜਾਂ ਤੇਰਾ ਕੋਈ ਤੂੰ ਕੰਮ ਦੱਸ, ਤੇਰਾ ਕੋਈ ਸਰਪੰਚ ਕੰਮ ਨਹੀਂ ਕਰਦਾ ਤੇ ਪ੍ਰਬੰਧਕ ਲਾਉਂਦਾ ਵੀ ਚੰਗਾ ਲੱਗਦਾ, ਲਾ, ਨੋ ਪ੍ਰੋਬਲਮ। ਪਰ ਜਿਹੜੇ ਤੂੰ ਦਬਾਅ ਦੇ ਚੱਕਰ 'ਚ ਆ ਨਾ ਵੀ ਤੂੰ ਦਬਾ ਕੇ ਤੂੰ ਸਾਡੇ ਬੰਦਿਆਂ ਤੋਂ ਕੁਝ ਕਰਾ ਲੇਗਾ, ਭੁੱਲ ਜਾ। ਦਿਨ ਰਹਿ ਗਏ ਬਹੁਤ ਘੱਟ, ਇਹ ਦੇਣੀਆਂ ਪੈਣੀਆਂ। ਤੂੰ ਪਿੰਡ ਦਾ ਮੈਂਬਰ ਨਹੀਂ ਸੀ ਬਣ ਸਕਦਾ ਤੇ ਤੈਨੂੰ ਸਰਪੰਚ, ਤੈਨੂੰ ਵੀ ਪਤਾ ਵੀ ਤੂੰ ਕਿਵੇਂ ਬਣਿਆ।